ਨਮਸਕਾਰ ਜੀ। ਅਸੀਂ ਹਫਤੇ ਕੋਈ ਨਾ ਕੋਈ ਆਪਾਂ ਜਿਹੜੀ ਸਿਹਤ ਦੇ ਪ੍ਰਤੀ ਜਿਸ ਚੀਜ਼ ਦਾ ਆਪਾਂ ਧਿਆਨ ਕਰ ਸਕਦੇ ਹਾਂ, ਤੁਹਾਡਾ ਹੈਲਪ ਕਰ ਸਕਦੇ ਹਾਂ, ਜਾਣਕਾਰੀ ਦੇ ਸਕਦੇ ਹਾਂ, ਜਿੱਥੇ ਜਿੱਥੇ ਤੁਸੀਂ ਬਚਾ ਸਕਦੇ ਹੋ, ਉਹਦੇ ਪ੍ਰਤੀ ਅੱਜ ਅਸੀਂ ਜਿਵੇਂ ਦਮੇ ਦੇ ਮਰੀਜ਼, ਐਲਰਜੀ, ਸਾਹ ਦੇ ਮਰੀਜ਼ ਅਤੇ ਖਾਂਸੀ ਵਾਲੇ ਮਰੀਜ਼, ਜਿਵੇਂ ਉਹ ਆਮ ਤੌਰ 'ਤੇ ਉਹਨਾਂ ਨੂੰ ਪੇਸ਼ੈਂਟਾਂ ਨੂੰ ਕੀ ਟਰੀਟਮੈਂਟ ਚਾਹੀਦਾ ਹੁੰਦਾ ਅਤੇ ਕਿੱਥੇ ਕਿੱਥੇ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਬੇਸਿਕਲੀ ਕੀ ਹੁੰਦਾ ਵੀ ਆਪਾਂ ਕਈ ਵਾਰੀ ਉਹਨੂੰ ਨੋਰਮਲੀ ਲੈ ਲੈਂਦੇ। ਮੈਂ ਅੱਜ ਵੀ ਡਾਕਟਰ ਸਾਹਿਬ, ਇਹ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਰਵਿੰਦਰ ਜੀ, ਐਮ ਡੀ ਮੈਡੀਸਨ, ਅਤੇ ਬੇਸਿਕਲੀ ਡਾਕਟਰ ਸਾਹਿਬ, ਜਿਵੇਂ ਅੱਜ ਵੀ ਮੈਂ ਦੋ ਤਿੰਨ ਬੰਦਿਆਂ ਨੂੰ ਸਪੈਸ਼ਲੀ ਕਿਹਾ ਅਤੇ ਰੂਟੀਨ 'ਚ ਵੀ ਲੋਕ ਜਿਵੇਂ ਅੱਜ ਕੱਲ੍ਹ ਦਿਨੇ ਥੋੜ੍ਹੀ ਧੁੱਪ ਹੁੰਦੀ, ਸ਼ਰਟ ਲੈ ਕੇ ਘੁੰਮ ਮਤਲਬ ਪਾ ਕੇ ਘੁੰਮਦੇ ਰਹਿੰਦੇ। ਮੈਂ ਉਹਨਾਂ ਨੂੰ ਸਪੈਸ਼ਲ ਮੈਂ ਕਿਹਾ ਤੁਸੀਂ ਕਿਉਂ ਇੱਦਾਂ ਕਰਦੇ? ਬੇਸਿਕਲੀ ਡਾਕਟਰ ਸਾਹਿਬ, ਅੱਜ ਕੱਲ੍ਹ ਕਿਸ ਕਿਸ ਚੀਜ਼ ਦਾ ਅਤੇ ਕਿਹੜੀ ਕਿਹੜੀ ਬਿਮਾਰੀ ਹੋਣ ਦਾ ਅਤੇ ਜ਼ਿਆਦਾ ਖ ਖਦਸ਼ਾ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਸਾਹ ਦੇ ਰਿਲੇਟਡ ਬਿਮਾਰੀਆਂ ਬਾਰੇ। ਬੇਸਿਕਲੀ ਦੋ ਹੀ ਬਿਮਾਰੀਆਂ ਮੇਨ ਹੈਗੀਆਂ, ਇੱਕ bronchial asthma, second is C O P D, ਜਿਹਨੂੰ ਆਪਾਂ ਕ੍ਰੋਨਿਕ ਆਬਸਟਰਕਟਿਵ ਪਲਮਨਰੀ ਡਿਸੀਜ਼ ਕਹਿੰਦੇ ਆ। ਜਿਹੜਾ ਬ੍ਰੌਂਕੀਅਲ ਅਸਥਮਾ ਹੈਗਾ, ਉਹ ਯੰਗ ਲੋਕਾਂ ਵਿੱਚ ਜ਼ਿਆਦਾ ਕਾਮਨ ਹੈਗਾ ਆ, ਠੀਕ ਹੈ। ਜੋ ਸੀ ਓ ਪੀ ਡੀ ਹੈਗਾ, ਜਿੱਦਾਂ ਕੋਈ ਪੇਸ਼ੈਂਟ ਸਮੋਕ ਕਰਦਾ ਹੈਗਾ ਆ, ਕੋਈ ਚੁੱਲ੍ਹੇ ਦਾ ਜ਼ਿਆਦਾ ਕੰਮ ਕੀਤਾ ਹੈਗਾ, ਕੋਈ ਫੈਕਟਰੀ ਵਿੱਚ ਜ਼ਿਆਦਾ ਕੰਮ ਕਰਦਾ ਹੈਗਾ, ਉਹਨਾਂ ਨੂੰ ਹੁੰਦਾ। ਅੱਜ ਕੱਲ੍ਹ ਜਿੱਦਾਂ ਕਿ ਦੀਵਾਲੀ ਤੋਂ ਬਾਅਦ ਕਾਫੀ ਜ਼ਿਆਦਾ ਲੋਕਾਂ ਨੂੰ ਸਾਹ ਲੈਣ ਵਿੱਚ ਦਿੱਕਤ ਆਈ, ਕਿਉਂਕਿ ਏਅਰ ਵਿੱਚ ਪੋਲਿਊਸ਼ਨ ਕਾਫੀ ਜ਼ਿਆਦਾ ਵੱਧ ਗਿਆ ਸੀਗਾ। ਸੋ ਮੇਰੀ ਲੋਕਾਂ ਨੂੰ ਇਹ ਬੇਨਤੀ ਹੈਗੀ ਆ, ਜਿਨ੍ਹਾਂ ਨੂੰ ਵੀ ਸਾਹ ਲੈਣ ਵਿੱਚ ਦਿੱਕਤ ਹੈਗੀ ਆ, ਜਿਨ੍ਹਾਂ ਦੀ ਵੀ ਛਾਤੀ ਛਾਂ ਛਾਂ ਕਰਦੀ ਆ, ਜਾਂ ਜਿਹੜੇ ਲੋਕ ਇਨਹੇਲਰ ਜਾਂ ਪੰਪ ਵਰਤਦੇ ਹੈਗੇ ਆ, ਉਹਨਾਂ ਨੂੰ ਇੱਕ ਤਾਂ ਮਾਸਕ ਲਗਾ ਕੇ ਬਾਹਰ ਜਾਣਾ ਚਾਹੀਦਾ ਹੈ। ਦੂਜਾ ਜੋ ਇਹਨਾਂ ਵਿੱਚ ਪ੍ਰੀਵੈਂਟਿਵ ਫੀਚਰ ਹੈਗਾ, ਉਹਨਾਂ ਨੂੰ ਐਨੂਅਲੀ ਇੱਕ ਤਾਂ ਇਨਫਲੂਐਂਜ਼ਾ ਵੈਕਸੀਨੇਸ਼ਨ ਆਉਂਦੀ ਹੈ, ਉਹ ਲਗਵਾਉਣੀ ਚਾਹੀਦੀ ਹੈ। ਦੂਸਰੀ ਇੱਕ ਨਿਮੋਕੋਕਲ ਵੈਕਸੀਨੇਸ਼ਨ ਹੁੰਦੀ ਆ, ਜਿਹੜੇ ਕਿ ਜ਼ਿਆਦਾ ਇਮਿਊਨੋ ਕੰਪਰੋਮਾਈਜ਼ ਪੇਸ਼ੈਂਟ ਹੈਗੇ, ਉਹਨਾਂ ਨੂੰ ਵੀ ਸਾਲ 'ਚ ਇੱਕ ਵਾਰੀ ਲਗਵਾ ਲੈਣੀ ਚਾਹੀਦੀ ਹੈ।
ਦੋ ਸਾਲ ਬਾਅਦ ਹੈ ਨਾ?
ਹਾਂਜੀ, ਸਾਲ ਬਾਅਦ ਲਗਵਾ ਲੈਣੀ ਚਾਹੀਦੀ। ਬਾਕੀ ਕਈ ਲੋਕ ਕੀ ਕਰਦੇ ਹੈਗੇ, ਜਿੱਦਾਂ ਕਿ ਓ ਪੀ ਡੀ ਵਿੱਚ ਦੇਖਦੇ ਹਾਂ, ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਆਉਂਦੇ ਹੈਗੇ ਆ, ਜੋ ਕਿ ਆਪਣਾ ਜਿਨ੍ਹਾਂ ਨੂੰ ਇਨਹੇਲਰ ਪ੍ਰਿਸਕ੍ਰਾਈਬ ਕੀਤਾ ਹੁੰਦਾ ਆ, ਜਾਂ ਤਾਂ ਉਹਨਾਂ ਨੂੰ ਲੈਣ ਦੀ ਪ੍ਰੋਪਰ ਟੈਕਨੀਕ ਨਹੀਂ ਪਤਾ ਹੈਗੀ, ਜਾਂ ਉਹ ਇਨਹੇਲਰ ਲੈਣਾ ਹੀ ਬੰਦ ਕਰ ਦਿੰਦੇ ਆ ਇਕੱਲਾ, ਜਾਂ ਇਨਸਫੀਸ਼ੀਐਂਟ ਮੈਡੀਸਨ 'ਤੇ ਹੁੰਦੇ ਆ। ਜਦੋਂ ਮੈਂ ਓ ਪੀ ਡੀ 'ਚ ਇੱਦਾਂ ਦੇ ਬਹੁਤ ਸਾਰੇ ਮਰੀਜ਼ ਦੇਖਦਾ ਹੈਗਾ, ਤਾਂ ਉਹਨਾਂ ਦੀ ਚੈਸਟ ਵੀ ਬਿਲਕੁਲ ਵੀ ਠੀਕ ਨਹੀਂ ਹੁੰਦੀ ਹੈਗੀ। ਉਹਨਾਂ ਨੂੰ ਫਿਰ ਐਡਮਿਟ ਕਰਕੇ ਹੋਸਪਿਟਲ ਵਿੱਚ ਰੱਖ ਕੇ ਆਈ ਵੀ ਐਂਟੀਬਾਇਓਟਿਕਸ ਵਗੈਰਾ ਵੀ ਦੇਣੇ ਪੈਂਦੇ ਆ। ਸੋ ਇੱਦਾਂ ਦੇ ਜਿਹੜੇ ਲੋਕ ਹੁੰਦੇ ਆ, ਜਿਨ੍ਹਾਂ ਦੇ ਮਤਲਬ ਵੀ ਸਾਹ ਲੈਣ ਵਿੱਚ ਦਿੱਕਤ ਪਹਿਲਾਂ ਤੋਂ ਹੀ ਹੈਗਾ, ਫੋਰ ਐਗਜ਼ਾਮਪਲ ਕੋਈ ਬ੍ਰੌਂਕੀਅਲ ਅਸਥਮਾ ਦਾ ਪੇਸ਼ੈਂਟ, ਕੋਈ ਸੀ ਓ ਪੀ ਡੀ ਦਾ ਪੇਸ਼ੈਂਟ, ਇੱਦਾਂ ਦੇ ਪੇਸ਼ੈਂਟ ਇਨਫੈਕਸ਼ਨਸ ਵਾਸਤੇ ਬਹੁਤ ਜ਼ਿਆਦਾ ਪ੍ਰੋਨ ਹੁੰਦੇ ਆ। ਫੋਰ ਐਗਜ਼ਾਮਪਲ ਇੱਕ ਨੋਰਮਲ ਪਰਸਨ ਹੈਗਾ ਆ, ਉਹ ਨਿਮੋਨੀਆ ਨਹੀਂ ਕੈਚ ਕਰੇਗਾ ਇੰਨੀ ਛੇਤੀ ਜਿੰਨੀ ਜਲਦੀ ਇਹ ਲੋਕ ਕੈਚ ਕਰ ਜਾਂਦੇ ਆ। ਸੈਕਿੰਡ, ਇਹਨਾਂ ਲੋਕਾਂ ਵਿੱਚ ਟਿਊਬਰਕਲੋਸਿਸ ਹੋਣ ਦਾ ਵੀ ਚਾਂਸਸ ਬਹੁਤ ਜ਼ਿਆਦਾ ਰਹਿੰਦਾ ਆ।
ਸੋ ਇੱਕ ਨੰਬਰ ਵਨ ਹੈਗਾ ਇਨਫਲੂਐਂਜ਼ਾ ਅਤੇ pneumococcal vaccination. Second is nutrition, ਵੀ ਆਪਣੇ ਖਾਣ ਪੀਣ ਦਾ ਧਿਆਨ ਬਹੁਤ ਜ਼ਿਆਦਾ ਰੱਖਣਾ ਚਾਹੀਦਾ, ਹਾਈ ਪ੍ਰੋਟੀਨ ਡਾਈਟ ਰੱਖਣੀ ਚਾਹੀਦੀ ਆ। ਬਾਕੀ ਜੇ ਜਦੋਂ ਕਿਤੇ ਵੀ ਇਹ ਹੋਸਪਿਟਲ ਵਿਜ਼ਿਟ ਕਰਦੇ ਆ ਤਾਂ ਕੋਸ਼ਿਸ਼ ਕਰੋ ਵੀ ਮਾਸਕ ਪਾ ਕੇ ਜਾਓ, ਭੀੜ ਭੜੱਕੇ ਵਾਲੀ ਥਾਂ 'ਤੇ ਜਾਣਾ ਉੱਥੇ ਵੀ ਮਾਸਕ ਪਾ ਕੇ ਜਾਓ, ਠੀਕ ਆ। ਜਿਹੜੇ ਕਿਤੇ ਲੋਕਾਂ ਨੂੰ ਇਨਹੇਲਰ ਦਿੱਤਾ ਹੋਇਆ ਉਹ ਆਪਣਾ ਇਨਹੇਲਰ ਕੈਰੀ ਕਰੋ, ਠੀਕ ਹੈ ਜੀ। ਐਨੂਅਲੀ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਆਪਣੇ ਡਾਕਟਰ ਕੋਲ ਚੈੱਕਅਪ ਜ਼ਰੂਰ ਕਰਾਓ। ਜਦੋਂ ਵੀ ਜੇ ਇਹਨਾਂ ਨੂੰ ਮੌਸਮ ਬਦਲਣੇ 'ਤੇ ਜੇ ਕੋਈ ਖਾਂਸੀ ਹੁੰਦੀ ਆ, ਬੁਖਾਰ ਹੁੰਦਾ, ਉਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ, ਇਮੀਡੀਏਟਲੀ ਜਾ ਕੇ ਆਪਣੇ ਡਾਕਟਰ ਨੂੰ ਮਿਲੋ ਅਤੇ ਲੋੜੀਂਦਾ ਜੋ ਟੈਸਟ ਹੈਗੇ ਆ ਉਹ ਕਰਵਾਓ। ਇਹਨਾਂ ਐਡਵਾਂਟੇਜ ਇਹ ਹੋਏਗੀ ਅਨਨਸੈਸਰੀ ਹੋਸਪਿਟਲ ਸਟੇ ਬਚੇਗਾ, ਠੀਕ ਹੈ ਜੀ। ਜਿਹੜਾ ਬਾਕੀ ਜਦੋਂ ਮਤਲਬ ਵੀ ਬਿਮਾਰੀ ਇੱਕਦਮ ਜ਼ਿਆਦਾ ਹੋ ਜਾਂਦੀ ਆ, ਫਿਰ ਕਈ ਵਾਰੀ ਇੰਨਾ ਜ਼ਿਆਦਾ ਸੀਵੀਅਰ ਇਨਫੈਕਸ਼ਨ ਹੋ ਜਾਂਦੀ ਕਿ ਸਾਂਭਣਾ ਵੀ ਮੁਸ਼ਕਿਲ ਹੋ ਜਾਂਦਾ। ਇੱਕ ਤਾਂ ਅਨਨਸੈਸਰੀ ਹੋਸਪਿਟਲ ਦਾ ਸਟੇ ਘਟੇਗਾ, ਠੀਕ ਹੈ ਜੀ, ਖਰਚਾ ਘਟੇਗਾ, ਦੂਜਾ ਜਿਹੜਾ ਸਿਹਤ ਨੂੰ ਨੁਕਸਾਨ ਨਹੀਂ ਹੋ ਪਾਏਗਾ। ਇਹੀ ਇਹਨਾਂ ਵਾਸ ਮਰੀਜ਼ਾਂ ਵਾਸਤੇ ਜ਼ਰੂਰੀ ਹੈਗਾ। ਬਾਕੀ ਜਦੋਂ ਮਤਲਬ ਵੀ ਇਹ ਜਿਹੜੀ ਸੀ ਓ ਪੀ ਡੀ ਬਿਮਾਰੀ ਹੈਗੀ ਐਡਵਾਂਸ ਸਟੇਜ ਵਿੱਚ ਪਹੁੰਚ ਜਾਂਦੀ ਹੈਗੀ ਆ, ਉਸ ਟਾਈਮ 'ਤੇ ਲੰਗਸ ਵੀ ਜਿਹੜੇ ਫੇਫੜੇ ਹੈਗੇ ਆ ਉਹ ਕੰਮ ਕਰਨਾ ਬੰਦ ਕਰ ਦਿੰਦੇ ਆ। ਕਈ ਲੋਕਾਂ ਨੂੰ ਪਰਮਾਨੈਂਟ ਆਕਸੀਜਨ ਥੈਰੇਪੀ 'ਤੇ ਰਹਿਣਾ ਪੈਂਦਾ ਆ, ਕਈ ਲੋਕਾਂ ਨੂੰ ਬਾਈਪੈਪ ਆਪਣੇ ਘਰੇ ਲਗਾ ਕੇ ਰੱਖਣੇ ਪੈਂਦੇ ਹੈਗੇ ਆ, ਉਹ ਅਕੋਰਡਿੰਗ ਟੂ ਪੇਸ਼ੈਂਟ ਹੀ ਹੁੰਦਾ ਆ।
ਡਾਕਟਰ ਸਾਹਿਬ, ਜਿਵੇਂ ਕਈ ਵਾਰੀ ਜਿਹੜੇ ਆਮ ਪੇਸ਼ੈਂਟ ਹੁੰਦੇ, ਜਿਵੇਂ ਇਹ ਡਰਦੇ ਰਹਿੰਦੇ ਵੀ ਅਸੀਂ ਇਨਹੇਲਰ ਨਹੀਂ ਲੈਣਾ ਜੀ, ਪੰਪ ਨਹੀਂ ਲੈਣਾ ਵੀ ਉਹ ਲੱਗ ਜਾਏਗਾ, ਅਤੇ ਉਹ ਦਵਾਈਆਂ ਖਾਂਦੇ ਰਹਿੰਦੇ ਜਾਂ ਕੋਈ ਡੈਕਸਾ ਡੈਰੀਫਿਲਿਨ ਜਾਂ ਕੋਈ ਹਾਈਡਰੋਕੋਰਟੀਸਨ, ਕੋਈ ਨਾ ਕੋਈ ਸਟੀਰੋਇਡ, ਕੋਈ ਗੋਲੀ ਖਾਂਦੇ ਰਹਿੰਦੇ ਆ, ਬੈਟਨੀਸੋਲ, ਵਾਈਸੋਲੋਨ, ਅਤੇ ਉਹ ਜ਼ਿਆਦਾ ਅੱਛੇ ਹੈ ਜਾਂ ਇਨਹੇਲਰ ਜ਼ਿਆਦਾ ਅੱਛੇ ਹੈ ਸਰ ਇਹਦੇ ਵਿੱਚ?
ਦੇਖੋ ਜੀ, ਇਹਦੇ ਵਿੱਚ ਤਾਂ ਇਨਹੇਲਰ ਹੀ ਜ਼ਿਆਦਾ ਅੱਛੇ ਹੈਗੇ ਆ, ਕਿਉਂਕਿ ਨੰਬਰ ਵਨ ਇਨਹੇਲਰ ਵਿੱਚ ਵੀ ਚਲੋ ਸਟੀਰੋਇਡ ਹੁੰਦਾ, ਬਟ ਉਹ ਇਨਹੇਲਰ ਜੋ ਹੈਗਾ ਆ ਜਿੱਥੇ ਪੈਥੋਲੋਜੀ ਹੈਗਾ ਡਾਇਰੈਕਟਲੀ ਉੱਥੇ ਜਾਏਗਾ। ਸਗੋਂ ਜੋ ਗੋਲੀਆਂ ਸਟੀਰੋਇਡ ਖਾਂਦੇ ਆ, ਇੱਕ ਤਾਂ ਸਿਸਟੈਮਿਕ ਚੀਜ਼ਾਂ ਦੇ ਸਾਈਡ ਇਫੈਕਟ ਹੁੰਦੇ ਆ, ਜੋ ਆਪਾਂ ਇਨਹੇਲਰ ਲੈਂਦੇ ਹਾਂ ਉਹਦਾ ਇੰਨਾ ਜ਼ਿਆਦਾ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ।
ਅੱਛਾ, ਕਿਉਂਕਿ ਉਹ ਜਿਵੇਂ ਗੱਲ ਤੁਹਾਡੀ, ਜਿਵੇਂ ਇਨਹੇਲਰ ਜਿਹੜਾ ਉਹ ਸਿੱਧਾ ਸਾਹ ਦੀ ਨਾਲੀ ਚਲਾ ਜਾਣਾ ਹੈ ਨਾ ਸਰ, ਅਤੇ ਜਿਹੜੀਆਂ ਦਵਾਈਆਂ ਉਹ ਪਹਿਲੇ ਖੁ ਪੇਟ 'ਚ ਜਾਊਗੀਆਂ, ਫਿਰ ਬਲੱਡ 'ਚ ਘੁਲੂਗੀਆਂ, ਫਿਰ ਬੋਡੀ ਨੂੰ ਹੈ ਨਾ ਜੀ ਅਸਰ ਕਰਨਗੀਆਂ।
ਹਾਂਜੀ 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 ਬਿਲਕੁਲ ਬਿਲਕੁਲ।
ਇਸ ਕਰਕੇ ਮਤਲਬ ਇਹਨਾਂ ਨੂੰ ਫਿਰ ਇਨਹੇਲਰ ਜ਼ਿਆਦਾ ਅੱਛਾ ਹੈ ਨਾ।
ਹਾਂਜੀ।
ਅਤੇ ਬੇਸਿਕਲੀ ਜਿਵੇਂ ਡਾਕਟਰ ਸਾਹਿਬ ਕਹਿੰਦੇ ਵੀ ਬੇਸਿਕਲੀ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੋਣਾ, ਇੱਕ ਤਾਂ ਜਾਂਚ ਕਰਾਉਣੀ ਜ਼ਰੂਰੀ ਹੈ ਵੀ ਤੁਹਾਨੂੰ ਸਾਹ ਦੀ ਹੀ ਪ੍ਰੋਬਲਮ ਹੈ। ਇੱਕ ਅੱਛੇ ਮੈਡੀਸਨ ਦੇ ਡਾਕਟਰ ਕੋਲ ਜਾ ਕੇ ਬੇਸਿਕਲੀ ਤੁਹਾਨੂੰ ਇੱਕ ਵਾਰੀ ਜ਼ਰੂਰ ਇਹ ਜੇ ਵਾਰ ਵਾਰ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਸਾਹ ਦੀ ਦਿੱਕਤ ਆਉਂਦੀ ਹੈ, ਉਹ ਤੁਹਾਨੂੰ ਜ਼ਰੂਰ ਦੱਸੇਗਾ ਵੀ ਤੁਹਾਨੂੰ ਸਾਹ ਦੀ ਦਿੱਕਤ ਹੀ ਹੈ। ਕਿਉਂਕਿ ਕਈ ਵਾਰੀ ਕੀ ਹੁੰਦਾ, ਕੋਈ ਹਾਰਟ ਦੀ ਦਿੱਕਤ ਵੀ ਹੋ ਸਕਦੀ, ਕੋਈ ਲੰਗ ਦੇ ਵਿੱਚ ਕੋਈ ਪਲਮੋਨਰੀ ਐਮਬੋਲਿਜ਼ਮ, ਜਿਵੇਂ ਕੋਈ ਛੋਟਾ ਮੋਟਾ ਕਲੌਟ ਵੀ ਕਹਿੰਦੇ ਡਾਕਟਰ ਸਾਹਿਬ ਹੋ ਜਾਂਦਾ। ਤੁਸੀਂ ਉਸ ਚੀਜ਼ ਨੂੰ ਇੱਕ ਮੈਡੀਸਨ ਵਾਲੇ ਡਾਕਟਰ ਕੋਲ ਦਿਖਾ ਕੇ ਇੱਕ ਵਾਰੀ ਉਹਨਾਂ ਤੋਂ ਕਨਫਰਮੇਸ਼ਨ ਲੈ ਲਓ, ਫਿਰ ਤੁਸੀਂ ਜਿੱਥੇ ਮਰਜ਼ੀ ਟਰੀਟਮੈਂਟ ਨਜ਼ਦੀਕ ਲੈਂਦੇ ਰਹੋ, ਕੋਈ ਦਿੱਕਤ ਨਹੀਂ ਆਉਂਦੀ। ਉਹ ਜਾਣਾ ਉਹ ਜ਼ਰੂਰੀ ਹੈ। ਅਤੇ ਉਹ ਤੋਂ ਬਾਅਦ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਮੌਸਮ ਦੀ ਚੇਂਜਿੰਗ ਨਾਲ ਜਿਹੜੇ ਉਹ ਸਾਹ ਦੇ ਮਰੀਜ਼ਾਂ ਨੂੰ ਖਾਸ ਕਰਕੇ ਜਾਂ ਸਾਰਿਆਂ ਨੂੰ ਵਾਇਰਲ ਲੈ ਲੈਣਾ ਚਾਹੀਦੇ ਸਰ ਇਹ ਵੈਕਸੀਨੇਸ਼ਨ?
ਦੇ ਜੋ ਇਨਫਲੂਐਂਜ਼ਾ ਵੈਕਸੀਨੇਸ਼ਨ ਹੈਗੀ ਆ, ਉਹ ਤਾਂ ਸਾਰੇ ਲੈ ਸਕਦੇ, ਬੱਚੇ ਵੀ ਲੈ ਸਕਦੇ ਆ, ਆਈਡਲੀ ਲੈਣੀ ਹੀ ਚਾਹੀਦੀ ਹੈਗੀ ਆ।
ਠੀਕ ਹੈ।
ਨੰਬਰ ਵਨ ਇੱਕ ਤਾਂ ਹੈਗਾ ਜਿਹੜਾ ਮਤਲਬ ਵੀ ਇਨਫਲੂਐਂਜ਼ਾ ਹੁੰਦਾ ਹੈ, ਅੱਜ ਕੱਲ੍ਹ ਸਰਦੀਆਂ ਦਾ ਸੀਜ਼ਨ ਚੱਲਣਾ, ਇਹ ਤੋਂ ਵਾਇਰਲ ਨਮੂਨੀਆ ਦਾ ਜਿਹੜਾ ਚਾਂਸਿਸ ਹੁੰਦੇ, ਜਿਹਨੂੰ ਆਪਾਂ ਸਵਾਈਨ ਫਲੂ ਕਹਿ ਦਿੰਦੇ, ਐਚ ਵਨ ਐਨ ਵਨ ਹੁੰਦਾ, ਐਚ ਵਨ ਐਨ ਥ੍ਰੀ ਹੁੰਦਾ ਆ, ਕਈ ਇਹਦੇ ਸਟ੍ਰੇਨ ਹੈਗੇ ਆ, ਬਹੁਤ ਜ਼ਿਆਦਾ ਸੀਵੀਅਰ ਨਮੂਨੀਆ ਹੋ ਜਾਂਦਾ ਆ, ਠੀਕ ਹੈ। ਇਹਦੀ ਐਨੂਅਲੀ ਵੈਕਸੀਨੇਸ਼ਨ ਲਈ ਹੋਵੇ ਅਤੇ ਇਹ ਤੋਂ ਬਚਾਅ ਰਹਿੰਦਾ ਲੋਕਾਂ ਦਾ, ਅਤੇ ਮੇਰੇ ਹਿਸਾਬ ਨਾਲ ਤਾਂ ਇਹ ਸਾਰੇ ਹੀ ਲੋਕਾਂ ਨੂੰ ਲੈ ਲੈਣੀ ਚਾਹੀਦੀ ਹੈ ਵੈਕਸੀਨੇਸ਼ਨ, ਇਨਫਲੂਐਂਜ਼ਾ ਵੈਕਸੀਨ।
ਇਨਫਲੂਐਂਜ਼ਾ ਜਿਹੜੀ ਕਫ ਐਂਡ ਕੋਲਡ ਜਿੰਨੇ ਵੀ ਪੇਸ਼ੈਂਟ ਹੈ ਨਾ।
ਯੈਸ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਨਮੂਨੀਆ ਵਾਲੇ ਜਿਹਨਾਂ ਨੂੰ ਸੀ ਓ ਪੀ ਡੀ ਦੇ ਪੇਸ਼ੈਂਟ ਹੈ ਜੀ?
ਜੋ ਬੇਸਿਕਲੀ ਨਿਮੋਕੋਕਲ ਵੈਕਸੀਨੇਸ਼ਨ ਹੈਗੀ ਆ, ਉਹ ਜਿਹੜੇ ਪੇਸ਼ੈਂਟ ਜਿਹਨੇ ਕਈ ਵਾਰੀ ਕਈ ਲੋਕਾਂ ਦੀ ਤਿੱਲੀ ਵੱਧ ਜਾਂਦੀ ਹੈਗੀ, ਉਹਨਾਂ ਦੀ ਤਿੱਲੀ ਕੱਢਣੀ ਪੈਂਦੀ ਆ, ਉਹ ਇਮਿਊਨੋ ਕੰਪਰੋਮਾਈਜ਼ ਲੋਕ ਹੋ ਜਾਂਦੇ, ਉਹਦੇ ਵਿੱਚ ਰੈਕਮੈਂਡਡ ਹੈਗੀ ਆ।
ਠੀਕ।
ਬਾਕੀ ਜਿੱਦਾਂ ਸੀ ਓ ਪੀ ਡੀ ਦੇ ਪੇਸ਼ੈਂਟ ਹੋ ਗਏ, ਡਾਇਬਟੀਜ਼ ਦੇ ਪੇਸ਼ੈਂਟ ਹੋ ਗਏ, ਓਲਡ ਏਜ ਪੇਸ਼ੈਂਟ ਹੋ ਗਏ, ਇਮਿਊਨੋ ਕੰਪਰੋਮਾਈਜ਼ ਪੇਸ਼ੈਂਟ ਹੋ ਗਏ, ਉਹਨਾਂ ਨੂੰ ਨਿਮੋਕੋਕਲ ਵੈਕਸੀਨੇਸ਼ਨ ਵੀ ਲੈ ਲੈਣੀ ਚਾਹੀਦੀ ਆ।
ਡਾਇਲਿਸਿਸ ਦੇ ਹੋ ਗਏ, ਹਾਂ।
ਸੀਵੀਅਰ ਇਨਫੈਕਸ਼ਨਸ ਤੋਂ, ਨਮੋਨੀਆਸ ਤੋਂ ਬਚਾ ਕੇ ਰੱਖੇਗੀ।
ਠੀਕ ਹੈ। ਅਤੇ ਇਸ ਜਿਵੇਂ ਤੁਹਾਨੂੰ ਡਾਕਟਰ ਸਾਹਿਬ ਨੇ ਦੱਸਿਆ, ਇਹਨਾਂ ਚੀਜ਼ਾਂ ਦਾ ਸਪੈਸ਼ਲ ਧਿਆਨ ਰੱਖਿਆ ਜਾਵੇ, ਖਾਸ ਕਰਕੇ ਦੋ ਤਿੰਨ ਮਹੀਨੇ ਹੁਣ ਜ਼ਿਆਦਾ ਖਤਰਨਾਕ ਹੁੰਦੇ ਆ। ਅਤੇ ਕੱਪੜਿਆਂ ਦੀ ਵਰਤੋਂ ਵੱਧ ਤੋਂ ਵੱਧ ਕਰੋ, ਸਵੇਰੇ ਉੱਠਣ ਵੇਲੇ ਕੈਪ ਲਾਓ ਅਤੇ ਜਦੋਂ ਬਾਹਰ ਉੱਠਣਾ ਹੈ, ਉਹ ਸੁ- ਸੁੱਤੇ ਪਏ ਤਾਂ ਕੋਸ਼ਿਸ਼ ਕਰੋ ਵੀ ਕੋਈ ਨਾ ਕੋਈ ਕੱਪੜਾ ਉੱਪਰ ਲੈ ਕੇ, ਕਿਉਂਕਿ ਟੈਂਪਰੇਚਰ ਜਿਹੜਾ, ਜਦੋਂ ਟੈਂਪਰੇਚਰ ਤੁਹਾਡਾ ਚੇਂਜ ਹੋਏਗਾ, ਤੁਸੀਂ ਬਿਮਾਰ ਹੋਣ ਦੀ ਤੁਹਾਡੀ ਪੋਸੀਬਿਲਿਟੀ ਵੱਧ ਜਾਂਦੀ ਹੈ। ਅਤੇ ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਜ਼ਰੂਰ ਛੋਟੀ ਛੋਟੀ ਅਤੇ ਵੱਡੀ ਤੋਂ ਵੱਡੀ ਜਾਣਕਾਰੀ ਤੁਹਾਨੂੰ ਅਸੀਂ ਆਪਣੇ ਮੀਡੀਆ ਰਸਤੇ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ, ਨਮਸਤੇ, ਸਤਿ ਸ਼੍ਰੀ ਅਕਾਲ।